ਪੰਜਾਬੀ ਬਾਗ ਤੋਂ ਪਰਮਜੀਤ ਸਿੰਘ ਸਰਨਾ ਨੂੰ ਟੱਕਰ ਦੇ ਰਹੇ ਨੇ Manjinder Singh Sirsa, ਸਾਡੇ ਨਾਲ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਿਰਸਾ ਸਾਹਿਬ, ਕੀ ਹਾਲ ਹੈ ਦਿੱਲੀ 'ਚ? ਅਕਾਲੀ ਦਲ ਕਿਸ ਤਰ੍ਹਾਂ ਦਾ ਰਿਸਪਾਂਸ ਮਿਲ ਰਿਹਾ ਅਕਾਲੀ ਦਲ ਨੂੰ?
ਇਹ ਪੋਜ਼ਿਟਿਵ ਰਿਸਪੌਂਸ ਆ। 4 ਸਾਲ ਦੇ ਪੋਜ਼ਿਟਿਵ ਕੰਮਾਂ ਦੇ ਉੱਤੇ ਲੋਕ ਵੋਟ ਦੇ ਰਹੇ ਨੇ ਔਰ ਦੂਜੇ ਪਾਸੇ ਉਹਨਾਂ ਕੋਲ ਏਜੰਡਾ ਹੀ ਨਹੀਂ, ਸਿਰਫ ਨੈਗੇਟਿਵ ਏਜੰਡਾ, ਨੈਗੇਟਿਵਿਟੀ ਦੀ ਗੱਲ ਕਰਦੇ ਆ, ਕੋਈ ਪੋਜ਼ਿਟਿਵ ਏਜੰਡਾ ਲੈ ਕੇ ਨਹੀਂ ਆਏ। 4 ਸਾਲਾਂ ਜਿਹੜਾ ਅਸੀਂ ਕੌਮ ਦੇ ਕੰਮ ਕੀਤੇ ਨੇ, ਜਿਹੜੇ ਕੌਮ ਦੇ ਚੜ੍ਹਦੀ ਕਲਾ ਦੇ ਕਾਰਜ ਕੀਤੇ ਨੇ, ਚਾਹੇ ਉਹ ਗੁਰੂ ਸਾਹਿਬਾਨਾਂ ਦੇ ਗੁਰਪੁਰਬਾਂ ਨੂੰ ਲੈ ਕੇ ਹੋਵੇ, ਚਾਹੇ ਸ਼ਹੀਦਾਂ ਦੀ ਸ਼ਹਾਦਤਾਂ ਨੂੰ ਲੈ ਕੇ ਹੋਵੇ, ਚਾਹੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਲੈ ਕੇ ਹੋਵੇ, ਚਾਹੇ ਦਿੱਲੀ ਦੇ ਇਤਿਹਾਸ ਨੂੰ ਸੁਰਜੀਤ ਕਰਨ ਦੀ ਗੱਲ ਹੋਵੇ, ਜੋ ਅਸੀਂ ਕੰਮ ਕੀਤੇ ਲੋਕ ਉਹਨੂੰ ਸੇਵਾ ਨੂੰ ਵੋਟ।
ਮੈਂ ਕਹਾਂਗਾ ਕਿ ਚੋਣ ਦਿੱਲੀ ਦੀ ਹੈ ਤੇ ਮੁੱਦਾ ਇਹ ਬਣ ਰਿਹਾ ਹੈਗਾ ਕਿ ਬੇਅਦਬੀ, ਡੇਰਾ ਮੁਖੀ, ਦਿੱਲੀ ਦੀ ਚੋਣ 'ਚ ਪੰਜਾਬ ਦੇ ਮੁੱਦੇ ਕਿਉਂ ਬਣ ਰਹੇ ਆ?
ਇੱਕ ਮਿੰਟ, ਮੈਂ ਕਿਹਾ ਜਾਓ, ਮੈਂ ਕਿਉਂਕਿ ਉਹਨਾਂ ਕੋਲ ਏਜੰਡਾ ਨਹੀਂ, ਏਜੰਡਾ ਨਹੀਂ ਹੈਗਾ ਉਹਨਾਂ ਕੋਲ, ਕਿਉਂਕਿ ਉਹਨਾਂ ਕੋਲ ਪੋਜ਼ਿਟਿਵ ਏਜੰਡਾ ਹੈ ਨਹੀਂ। ਉਹਨਾਂ ਨੂੰ ਉਹ ਸਾਨੂੰ ਕ੍ਰਿਟਿਸਾਈਜ਼ ਨਹੀਂ ਕਰ ਪਾ ਰਹੇ, ਸਾਡੇ ਕੰਮਾਂ ਨੂੰ ਲੋਕ ਐਪਰੀਸ਼ੀਏਟ ਕਰਦੇ ਪਏ ਨੇ। ਸੋ ਉਹਨਾਂ ਨੂੰ ਲੱਗਦਾ ਕਿ ਕਦੀ ਬਿਹਾਰ ਦੀ ਗੱਲ ਕਰੋ, ਕਦੀ ਯੂਪੀ ਦੀ ਗੱਲ ਕਰੋ, ਕਦੀ ਡੇਰੇ ਦੀ ਗੱਲ ਕਰੋ, ਕਦੀ ਆਹ ਗੱਲ ਕਰੋ, ਉਹ ਨੈਗੇਟਿਵ ਪੋਲਿਟਿਕਸ ਕਰਦੇ ਨੇ। ਲੋਕਾਂ ਨੇ ਦੇਖ ਲਿਆ ਕਿ ਇੱਕ ਪਾਸੇ ਉਹ ਲੋਕ ਨੇ ਜਿਹੜੇ ਦੱਸ ਰਹੇ ਨੇ ਅਸੀਂ ਕੀਤਾ ਕੀ ਔਰ ਕਰਾਂਗੇ ਕੀ, ਔਰ ਦੂਜੇ ਪਾਸੇ ਉਹ ਲੋਕ ਨੇ ਜਿਹੜੇ ਸਿਰਫ ਸਿਰਫ ਦੋਸ਼ ਬੇਦੋਸ਼ ਤੋਂ ਬਾਹਰ ਆ ਹੀ ਨਹੀਂ ਪਾ ਰਹੇ।